ਇਹ ਕੋਲ ਕੇ ਨਾ ਬੰਨਣ
Janta Di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਆ ਪਿੰਡ ਮੋੜ ਨਾਭਾ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ, ਤੀਆਂ ਤੀਜ ਦੀਆਂ ਹਰ ਪਿੰਡ ਹਰ ਸ਼ਹਿਰ ਦੇ ਵਿੱਚ ਮਨਾਈਆਂ ਜਾ ਰਹੀਆਂ ਨੇ। ਅੱਜ ਇੱਥੋਂ ਦੀ ਪੂਰੀ ਪੰਚਾਇਤ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ।
ਨਾਲ ਮੌੜ ਪਟਿਆਲਾ ਬੋਲ ਲਓ, ਮੌੜ ਪਟਿਆਲਾ ਦੀ ਪੰਚਾਇਤ ਹੈ।
ਮੌੜ ਪਟਿਆਲਾ ਦੀ ਪੰਚਾਇਤ ਇਸ, ਇਸ ਅ, ਤੀਆਂ ਦੇ ਤਿਉਹਾਰ ਦੇ ਵਿੱਚ ਮੌਜੂਦ ਹੈ। ਇਹਨਾਂ ਦੇ ਬੜੇ ਉਪਰਾਲੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਅੱਜ ਮਨਾਇਆ ਜਾ ਰਿਹਾ ਹੈਗਾ। ਸਾਡੇ ਨਾਲ ਇੱਥੋਂ ਦੇ ਅ, ਕਲੱਬ ਦੇ ਪ੍ਰਧਾਨ ਜਗਸੀਤ ਸਿੰਘ ਸਿੰਘ ਸਾਡੇ ਨਾਲ ਮੌਜੂਦ ਹੈ। ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਹੈ। ਹਾਂਜੀ, ਕੀ ਕਹਿਣਾ ਜੀ?
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਇਹ ਤੀਆਂ ਦਾ ਤਿਉਹਾਰ ਮਨਾਇਆ ਜੀ, ਪਹਿਲੀ ਵਾਰ ਮਨਾਇਆ ਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਹੀ ਪੰਚਾਇਤਾਂ ਦੇ, ਮੌੜ ਪਟਿਆਲਾ ਦਾ, ਜਿਨ੍ਹਾਂ ਪੰਚਾਇਤਾਂ ਦੇ ਮੈਂਬਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਇਹ ਤੀਆਂ ਦੇ ਤਿਉਹਾਰ ਮਨਾਇਆ ਗਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਸ ਤੀਆਂ ਦੇ ਤਿਉਹਾਰ 'ਤੇ ਆ ਕੇ ਹਾਜ਼ਰੀ ਲਵਾਈ, ਜਿਵੇਂ ਕਿ ਸਾਡੇ ਮੁੱਖ ਮਹਿਮਾਨ ਸਰਦਾਰ ਗੁਰਮਿੰਦਰ ਸਿੰਘ ਐਸ ਐਚ ਓ ਸਹਿਣਾ ਵਿਸ਼ੇਸ਼ ਤੌਰ 'ਤੇ ਪਹੁੰਚੇ ਹਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਵੀ ਇੱਥੇ ਆਏ ਨੇ ਉਹਨਾਂ ਨੂੰ ਅਸੀਂ welcome ਕਰਦੇ ਹਾਂ।
ਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਤੀਆਂ ਤਿਉਹਾਰ ਹੈ ਜੀ, ਇਹ ਪੁਰਾਣਾ ਤਿਉਹਾਰ ਆ, ਇਤਿਹਾਸਕ ਆਪਣਾ ਪੰਜਾਬੀ ਸੱਭਿਆਚਾਰ ਆ। ਇਹਨੂੰ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਮਨਾਉਣਾ ਚਾਹੀਦਾ ਹੈਗਾ। ਇਹਦੇ ਨਾਲ ਆਪਣੇ ਜਿੰਨੇ ਵੀ ਸਾਡੀਆਂ ਧੀਆਂ ਭੈਣਾਂ ਦੂਰ ਦੁਰਾਡੇ ਵਿਆਹੀਆਂ ਵੀਆਂ, ਇੱਕ ਸਾਲ ਬਾਅਦ ਇਕੱਤਰ ਹੋ ਕੇ ਮਤਲਬ ਦੁੱਖ ਸੁੱਖ ਸਾਂਝਾ ਕਰ ਸਕਦੀਆਂ ਨੇ, ਕਿਉਂਕਿ ਜਦੋਂ ਧੀ ਵਿਆਹੀ ਜਾਂਦੀ ਹੈ ਤਾਂ ਇੱਕ ਤੀਆਂ ਦਾ ਤਿਉਹਾਰ ਆ ਜੋ ਕਿ ਆ ਕੇ ਆਪਣੀਆਂ ਸਹੇਲੀਆਂ ਨੂੰ ਮਿਲ ਸਕਦੀਆਂ, ਦੁੱਖ ਸਾਂਝੇ ਕਰਦੀਆਂ।
ਆਪਣੇ ਦੁੱਖ ਸਾਂਝੇ ਕਰਦੇ ਹਾਂ।
ਚਾਚਾ ਜੀ ਬੋਲਦਾ, ਚਾਚਾ ਜੀ ਉਹ ਗੁਰਮੇਲ ਆ ਗਿਆ, ਉਹਨੂੰ ਬੁਲਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ।
ਸਾਰੇ ਮੇਰੇ ਵੱਲੋਂ ਸਾਰੀ ਪੰਚਾਇਤ, ਨਗਰ ਨਿਵਾਸੀ ਮੌੜ ਪਟਿਆਲਾ, ਮੌੜ ਨਾਭਾ, ਜਿੰਨੇ ਵੀ ਰਿਆਸਤ, ਸਾਰਾ ਪਿੰਡ ਵੰਡਿਆ ਹੋਇਆ ਵੀ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਸਰਪੰਚ ਮੌੜ ਪਟਿਆਲਾ ਦੇ ਸਰਗਵਾਸੀ ਬੰਮਣ ਸਿੰਘ, ਉਹਨਾਂ ਦੀ ਪਤਨੀ ਜਿਹੜੀ ਸਰਪੰਚ ਹੈ ਮੌਜੂਦਾ ਮਾਤਾ ਅਜਮੇਰ ਕੌਰ ਦੇ ਉਸ ਨੂੰ ਸਦਕਾ ਵੀ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਰੀ ਨਗਰ ਦੀ ਪੰਚਾਇਤ, ਮੈਂਬਰ ਸਾਹਿਬਾਨ, ਬਜ਼ੁਰਗ ਪੁਰਾਣੇ ਸਾਰੇ ਸਾਡੇ ਸਾਥੀ, ਸਾਡੇ ਗੁਰਮੇਲ ਸਿੰਘ ਜੋ ਕਿ ਹੁਣ ਮਹਿਲ ਕਲਾਂ ਰਹਿ ਰਹੇ ਨੇ ਤੇ ਉਹ ਵੀ ਪਹੁੰਚ ਗਏ ਨੇ। ਤੇ ਅਸੀਂ ਤੀਆਂ ਦੇ ਤਿਉਹਾਰ ਨੂੰ ਬਹੁਤ ਵੀ ਵੱਡੇ ਪੱਧਰ ਤੇ ਹੌਲੀ ਹੌਲੀ ਲਿਜਾਣ ਦੀ ਪ੍ਰੇਰਨਾ ਕਰਾਂਗੇ ਗਾਹਾਂ ਨੂੰ ਵੀ, ਜੋ ਐਤਕੀ ਸ਼ੁਰੂਆਤ ਹੋਈ ਹੈ ਵੀ ਪੁਰਾਣਾ ਸਾਡਾ ਪੁਰਾਣਾ ਸੱਭਿਆਚਾਰ ਹੈ ਤੀਆਂ ਦਾ, ਵੀ ਕੁੜੀਆਂ ਇਕੱਤਰ ਹੋ ਕੇ ਇਕੱਠੀਆਂ ਮਿਲਦੀਆਂ ਨੇ, ਆਪਦੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਕਹੀ ਮੈਂਬਰ ਸਾਹਿਬ ਨੇ ਕਿ ਜਿਹੜਾ ਸਾਡਾ ਪੰਜਾਬੀ ਵਿਰਸਾ ਹੈਗਾ ਜਿਹੜਾ ਦਿਨੋਂ ਦਿਨ ਅਲੋਪ ਹੋ ਰਿਹਾ, ਤੇ ਜਿਹੜੀ ਹੁਣ ਇਹਨਾਂ ਨੇ ਵੀ ਕਿਹਾ ਕਿ ਪਹਿਲੀ ਵਾਰ ਦੀ ਗੱਲ ਲੱਗੀ,
ਹਾਂਜੀ ਹਾਂਜੀ
ਹਾਂ, ਪਹਿਲੀ ਵਾਰ ਜੀ।
ਜਿਹੜਾ ਅ, ਮੌੜ ਨਾਭੇ ਪਟਿਆਲੇ ਦੀ ਗੱਲ ਕਰਦੇ ਹਾਂ ਆਪਾਂ, ਇੱਥੇ ਪਹਿਲੀ ਵਾਰ ਜਿਹੜੀ ਤੀਆਂ ਲਾਈਆਂ ਗਈਆਂ ਨੇਗੀਆਂ। ਸਮੂਹ ਨਗਰ ਪੰਚਾਇਤ ਦਾ ਬੜਾ ਸਹਿਯੋਗ ਆ। ਉਹਨੇ ਕਿਹਾ ਕਿ ਹਰ ਸਾਲ ਦੇ ਵਿੱਚ ਅਸੀਂ ਜਿਹੜਾ ਤੀਆਂ ਦਾ ਤਿਉਹਾਰ ਹੈ ਇੱਥੇ ਮਨਾਇਆ ਕਰਾਂਗੇ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਹੈ ਇੱਕ ਭੈ- ਧੀਆਂ ਦਾ ਤਿਉਹਾਰ ਹੈ। ਜਿਵੇਂ ਸਾਉਣ ਦੇ ਮਹੀਨੇ ਦੀ ਗੱਲ ਕਰੀਏ, ਇੱਕ ਇਹ ਭੈਣਾਂ ਦਾ ਤਿਉਹਾਰ ਹੈ। ਸਾਡੇ ਨਾਲ ਗੁਰਮੇਲ ਸਿੰਘ ਮੌੜ ਜੀ ਮੌਜੂਦ ਨੇਗੇ। ਆਜੋ ਮੌੜ ਸਾਹਿਬ, ਤੇ ਮੌੜ ਪਿੰਡ ਆ ਜੀ ਇਹਨਾਂ ਦਾ।
ਹਾਂਜੀ। ਹੋਰ ਗੁਰਮੇਲ
ਇਹਨਾਂ ਨਾਲ ਗੱਲ ਸਾਂਝੀ ਕਰਦੇ ਹਾਂ।
ਅਸੀਂ ਇਕੱਠੇ ਖੇਡਦੇ ਕਰ, ਮੇਰਾ ਕਲਾਸ ਫੈਲੋ ਜੀ।
ਅੱਜ
ਖੋ ਖੋ ਦੀ ਪਹਿਲੀ ਟੀਮ ਦੇ ਅਸੀਂ ਕੈਪਟਨ।
ਅੱਜ ਅਸੀਂ
ਹੋਰ ਜੀ ਮੈਂਬਰ ਸਾਹਿਬ,
ਸਾਡੇ ਨਾਲ ਸੀਨੀਅਰ ਕਾਂਗਰਸ ਦੇ ਆਗੂ ਗੁਰਮੇਲ ਸਿੰਘ ਮੌੜ ਸਾਡੇ ਨਾਲ ਮੌਜੂਦ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਹੈ। ਹਾਂਜੀ ਮੌੜ ਸਾਹਿਬ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਪਿੰਡ ਆਏ ਹਾਂ ਜੀ ਅੱਜ, ਹਨਾ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿਉਂਕਿ ਮੈਂ ਆਪਣੀ ਜਨਮ ਭੂਮੀ ਤੇ ਅੱਜ ਸਾਡੀਆਂ ਜੋ ਭੈਣਾਂ ਦਾ ਰੱਖੜੀ ਦਾ ਦਿਨ ਵੀ ਆ, ਤੀਆਂ ਦਾ ਵੀ ਆ। ਸਾਡੀ ਜੋ ਇੱਥੇ ਸਮੁੱਚੀ ਗ੍ਰਾਮ ਪੰਚਾਇਤ ਆ ਔਰ ਸਾਡੇ ਕਲੱਬ ਦੇ ਛੋਟੇ ਭਾਈ ਸੀਰਾ ਜੀ, ਜੋ ਕਿ ਹਮੇਸ਼ਾ ਗਰੀਬ ਲੋਕਾਂ ਦੇ ਵਿੱਚ ਰਹਿੰਦੇ ਨੇ, ਹਰੇਕ ਦੀ ਮਦਦ ਕਰਦੇ ਨੇ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਅੱਜ ਉਹਨਾਂ ਬੰਦਿਆਂ ਨਾਲ ਮਿਲੇ ਹਾਂ ਜਿਨ੍ਹਾਂ ਨਾਲ ਅਸੀਂ ਬਚਪਨ ਖੇਡ ਖੇਡੇ ਹਾਂ, ਬਚਪਨ ਹੰਢਾਇਆ, ਜਿਨ੍ਹਾਂ ਸਕੂਲਾਂ ਦੇ ਵਿੱਚ ਪੜ੍ਹੇ।
ਤਾਂ ਤੁਸੀਂ ਆਪਣੇ ਦੋਸਤ ਦੀ ਜ਼ਿਕਰ ਦੀ ਗੱਲ ਕੀਤੀ ਸੀਗੀ, ਦਰਸ਼ਨ ਬਾਬੂ ਜੀ ਸਾਡੇ ਕੋਲ ਕੈਂਡੀਡੇਟ ਵਾਧੇ ਹੁੰਦੇ ਨੇ ਸਾਡੇ।
ਕਿਉਂਕਿ ਜਿਹੜਾ ਜੱਗਾ ਜੀ, ਇਹਨੂੰ ਆਮ ਗੁੰਮਟੀਆਂ ਦਾ ਕਹਿੰਦੇ ਆ ਵੀ ਅਸੀਂ ਖੋ ਖੋ ਦੇ ਵਿੱਚ ਮੈਂ ਕਪਤਾਨ ਹੁੰਦਾ ਸੀ, ਇਹ ਮੇਰੇ ਤੋਂ ਜੂਨੀਅਰ ਹੁੰਦੇ ਸੀਗੇ।
ਹਾਂਜੀ ਹਾਂਜੀ
ਵੀ ਸਾਡੀ ਪਹਿਲੀ ਟੀਮ ਜਿਹੜੀ ਹੁੰਦੀ ਸੀ, ਤਿੰਨ ਬੰਦੇ ਇੱਕ ਟੀਮ ਹੁੰਦੀ ਹੈ, ਕਿਉਂਕਿ ਖੋ ਖੋ ਦੇ ਵਿੱਚ ਨੌ ਖਿਡਾਰੀ ਖੇਡਦੇ ਆ। ਉਹ ਪਹਿਲੀ ਟੀਮ ਦੇ ਸਾਡੇ ਨਾਲ ਸੀ।
ਮੌੜ ਸਾਹਿਬ, ਗੱਲ ਕਰਦੇ ਆਪਾਂ ਤੀਆਂ ਦਾ ਤਿਉਹਾਰ ਇੱਕ ਧੀਆਂ ਦਾ ਤਿਉਹਾਰ ਆ, ਜਿਹੜਾ ਕਿ ਸਾਉਣ ਦਾ ਮਹੀਨਾ ਪੂਰਾ ਇੱਕ ਜਿਵੇਂ ਆਪਾਂ ਕਹਿੰਦੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਕੁੜੀਆਂ ਆਪਣੇ ਸਹੁਰਿਆਂ ਤੋਂ ਪੇਕੇ ਆਉਂਦੀਆਂ ਸੀਗੀਆਂ ਤਾਂ ਕਿ ਉਹ ਸਾਰਾ ਆਪਣੇ ਜਿਹੜੇ ਮਨ ਦੇ ਬੁਲਬੁਲੇ ਸੀਗੇ ਆ ਕੇ ਆਪਣੀ ਸਹੇਲੀਆਂ ਨਾਲ ਸਾਂਝੇ ਕਰਦੇ।
ਸਾਨੂੰ ਪਹਿਲੀ ਗੱਲ ਤਾਂ ਅੱਜ ਬਹੁਤ ਖੁਸ਼ੀ ਮਹਿਸੂਸ ਹੋਇਆ ਜਿਹੜਾ ਸਾਡੇ ਪਿੰਡ ਦੇ ਵਿੱਚ ਔਰ ਸੱਥ ਦੇ ਵਿੱਚ ਸਾਂਝੀ ਜਗ੍ਹਾ ਤੇ ਸਾਡੇ ਪਿੰਡ ਦੀਆਂ ਲੜਕੀਆਂ, ਸਾਡੀਆਂ ਮਾਤਾ, ਸਾਡੀਆਂ ਭੈਣਾਂ ਇਕੱਠੀਆਂ, ਨਿੱਕੇ ਨਿੱਕੇ ਬੱਚੇ ਇਕੱਠੇ ਹੋਏ ਨੇ ਵੀ ਅੱਜ ਉਹ ਖੁਸ਼ੀ ਸਾਂਝੀ ਕਰ ਰਹੇ ਨੇ। ਕਿਉਂਕਿ ਇਸ ਨਾਲ ਕੀ ਆ, ਜੋ ਭੈਣਾਂ ਵਿਆਹੀਆਂ ਜਾਂਦੀਆਂ ਆਪਣੇ ਸਹੁਰੇ ਘਰ ਤੋਂ ਆ ਕੇ ਮਿਲਦੀਆਂ, ਇੱਕ ਦੂਜੇ ਨਾਲ ਆਪਦੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ, ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਕਿਉਂਕਿ ਆਪਾਂ ਦੇਖਿਆ ਵੀ ਇਹੋ ਜਿਹੇ ਟਾਈਮ ਆਪਦੇ ਹਾਸੇ ਮਜ਼ਾਕ ਕਰਦੀਆਂ। ਕਿਉਂਕਿ ਅਸੀਂ ਜਦੋਂ ਨਿੱਕੇ ਨਿੱਕੇ ਆਪਾਂ ਦੇਖਿਆ ਵੀ ਛੋਟੇ ਬਚਪਨ ਹੁੰਦੇ ਸੀ ਵੀ ਉਦੋਂ ਵੀ ਆਪਾਂ ਕੁੜੀਆਂ ਦੇਖੀਆਂ ਪੀਂਘਾਂ ਝੂਟਦੀਆਂ, ਠੀਕ ਹੈ ਜੀ। ਹੁਣ ਤਾਂ ਉਹ ਆਪਣਾ ਲੋਪ ਹੀ ਹੋ ਗਿਆ। ਪਹਿਲਾਂ ਪੂੜੇ ਬਣਾਉਂਦੀਆਂ ਸਾਡੀਆਂ ਮਾਤਾ, ਗੁਲਗੁਲੇ ਬਣਾਉਂਦੀਆਂ, ਤੀਆਂ ਤੇ ਸੰਧਾਰੇ ਲੈ ਕੇ ਜਾਂਦੇ। ਹੁਣ ਤਾਂ ਇਕੱਲੇ ਬਿਸਕੁਟ ਰਹਿ ਗਏ। ਵੀ ਸਾਨੂੰ ਅੱਜ ਇਹ ਟੀਮ ਟੀਮ ਜੋ ਸਾਡੇ ਮੌੜਾਂ ਦੀ ਆ, ਸਾਡੇ ਨਾਲ ਖੁਸ਼ੀ ਮਹਿਸੂਸ ਹੋਈ ਆ ਵੀ ਇਹਨਾਂ ਨੇ ਇੱਕ ਬਹੁਤ ਵਧੀਆ ਲੜਕੀਆਂ ਨੂੰ, ਜੋ ਸਾਡੀਆਂ ਭੈਣਾਂ ਦੀਆਂ, ਵੀ ਉਹਨਾਂ ਨੂੰ ਇਕੱਠੇ ਕਰਨ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਹਰੇਕ ਦੇ ਵੱਸ ਦਾ ਕੰਮ ਨਹੀਂ ਹੁੰਦਾ, ਕਿਉਂਕਿ ਆਪਾਂ ਦੇਖਿਆ ਕੰਮ ਤਾਂ ਹਰੇਕ ਕਰ ਲੈਂਦੇ ਆ, ਸਾਂਝੇ ਕੰਮ ਕਰਨੇ ਬਹੁਤ ਔਖੇ। ਵੀ ਇਹਨਾਂ ਦਾ ਇਹ ਅੱਜ ਬਹੁਤ ਧੰਨਵਾਦੀ ਹੈ ਇਸ ਗੱਲ ਦੇ ਅਸੀਂ ਵੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਚੱਕਿਆ ਤੇ ਸਾਰੇ ਪਿੰਡ ਦੀਆਂ ਅੱਜ ਲੜਕੀਆਂ ਇਕੱਠੀਆਂ ਹੋਈਆਂ।
ਸਰਪੰਚ ਸਾਹਿਬ ਬੋਲੋਗੇ? ਇਹ ਸੀਗੇ ਸਾਡੇ ਨਾਲ ਗੁਰਮੇਲ ਸਿੰਘ ਮੌੜ। ਜਿਵੇਂ ਕਿ ਤੁਸੀਂ
ਵਾਹਿਗੁਰੂ।
ਜਿਵੇਂ ਮੋੜ ਸਾਹਿਬ ਨੇ ਦੱਸਿਆ ਕਿ ਜਿਹੜਾ ਪੰਜਾਬੀ ਸੱਭਿਆਚਾਰ ਆ, ਸਾਡੀ ਵਿਰਾਸਤ ਆ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਆਪਣਾ ਸੱਭਿਆਚਾਰ ਆ, ਇਹਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਗਾ। ਜਿਵੇਂ ਕਿ ਆਪਾਂ ਨੂੰ ਭਲੀ ਭਾਂਤੀ ਜਾਣਦਾ ਕਿ ਇਹ ਦਿਨੋਂ ਦਿਨ ਜਿਹੜੇ ਸਾਡੇ ਪੰਜਾਬ ਦੇ ਸੱਭਿਆਚਾਰ ਨੇ, ਇਹ ਦਿਨੋਂ ਦਿਨ ਅਲੋਪ ਹੋ ਰਹੇ ਨੇਗੇ, ਪਰ ਇਹਨਾਂ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਅਸੀਂ ਹਰ ਸਾਲ ਤੀਆਂ ਦੇ ਤਿਉਹਾਰ ਨੂੰ ਹਮੇਸ਼ਾ ਬਰਕਰਾਰ ਰੱਖਾਂਗੇ। ਜਿਵੇਂ ਅਸੀਂ ਤੁਹਾਨੂੰ ਮੋੜਾਂ ਦੇ ਇਸ ਤਿਉਹਾਰ ਦੇ ਨਾਲ ਇਸ ਸਾਰੀ ਪੰਚਾਇਤ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।